Punjab ਦੇ ਲੋਕੀ ਆਪਣੇ ਪਰਿਵਾਰ ਦੀ ਖੁਸ਼ੀ ਲਈ ਧਾਰਮਿਕ ਸਥਾਨਾਂ ਤੇ ਸੁੱਖ ਸੁੱਖਦੇ ਹਨ ਅਤੇ ਪ੍ਰਮਾਤਮਾ ਸਾਨੂੰ ਖੁਸ਼ੀਆਂ ਬਖਸ਼ੇ ਤੇ ਲੋਕੀ ਪ੍ਰਸ਼ਾਦ ਚੜਾਉਂਦੇ ਹਨ। ਆਓ ਤੁਹਾਨੂੰ ਇੱਕ ਅਜਿਹੇ ਸਥਾਨ ਤੇ ਲੈ ਚੱਲਦੇ ਹਾਂ ਜਿੱਥੇ ਸ਼ਰਾਬ ਚੜ੍ਹਦੀ ਹੈ ਅਤੇ ਲੋਕੀ ਦੂਰ ਦੂਰ ਤੋਂ ਆ ਕੇ ਦੇਸੀ, ਅੰਗਰੇਜ਼ੀ ਤੇ ਵਿਦੇਸ਼ੀ ਸ਼ਰਾਬ ਇੱਥੇ ਚੜਾਉਂਦੇ ਹਨ ਅਤੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਹਨ। ਗੱਲ ਕਰਦੇ ਹਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਭੋਆ ਵਿੱਚ, ਜਿੱਥੇ ਹਰ ਸਾਲ ਦੀ ਤਰ੍ਹਾਂ ਬਾਈ ਤੋਂ ਚੌਵੀ ਮਾਰਚ ਤੱਕ ਇਹ ਮੇਲਾ ਲੱਗਦਾ ਹੈ, ਜਿੱਥੇ ਲੱਖਾਂ ਸੰਗਤਾਂ ਸ਼ਰਾਬ ਲੈ ਕੇ ਆਉਂਦੀਆਂ ਹਨ ਅਤੇ ਭੋਗ ਲਵਾਉਂਦੀਆਂ, ਨਤਮਸਤਕ ਹੁੰਦੀਆਂ। ਸਾਡੇ ਸੀਨੀਅਰ ਪੱਤਰਕਾਰ ਨਿਰੰਜਨ ਸਿੰਘ ਲਹਿਲ ਵੀ ਖੁਦ ਇਸ ਜਗ੍ਹਾ ਤੇ ਦਰਸ਼ਨ ਕਰਨ ਦੇ ਲਈ ਗਏ। ਉਹਨਾਂ ਕਿਹਾ ਕਿ ਇੱਥੇ ਹਰ ਤਰ੍ਹਾਂ ਦੇ ਲੋਕ ਆਉਂਦੇ ਹਨ, ਜਿੱਥੇ ਪਹਿਲਾਂ ਮਰਦਾਂ ਦੀ ਗਿਣਤੀ ਜ਼ਿਆਦਾ ਹੁੰਦੀ ਸੀ, ਪਰ ਹੁਣ ਉਹਨਾਂ ਦੇ ਮੁਕਾਬਲੇ ਔਰਤਾਂ ਦੀ ਗਿਣਤੀ ਦੇ ਵਿੱਚ ਵੀ ਇਜ਼ਾਫਾ ਹੋ ਰਿਹਾ ਹੈ। ਪੇਸ਼ ਹੈ ਖਾਸ ਰਿਪੋਰਟ।
ਤੁਸੀਂ ਮੇਲੇ Punjab ਦੇ ਬਹੁਤ ਵੇਖੇ ਹੋਣਗੇ, ਚਾਹੇ ਉਹ ਦੀਵਾਲੀ ਮੇਲਾ ਹੈ, ਚਾਹੇ ਉਹ ਵਿਸਾਖੀ ਮੇਲਾ ਹੈ, ਚਾਹੇ ਉਹ ਹੋਲੀ ਮੇਲਾ ਜਾਂ ਅਨੇਕਾਂ ਹੋਰ ਮੇਲੇ ਬਹੁਤ ਆਉਂਦੇ ਨੇ, ਤਿਉਹਾਰ ਬਹੁਤ ਆਉਂਦੇ ਨੇ। ਪਰ ਇਹ ਮੇਲਾ ਜਿਹੜਾ ਮੈਂ ਤੁਹਾਨੂੰ ਦਿਖਾਉਣ ਲੱਗਾ ਜਾਂ ਦਿਖਾ ਰਹੇ ਹਾਂ, ਇਹ ਮੇਲਾ ਪਿੰਡ ਭੋਮਾ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਸਥਿਤ ਹੈ, ਜਿੱਥੇ ਬਾਬਾ ਰੋਡੇ ਸ਼ਾਹ ਦੀ ਮਜ਼ਾਰ ਹੈ। ਤੇ ਬਾਬਾ ਰੋਡੇ ਸ਼ਾਹ ਦੇ ਉੱਤੇ ਮਜ਼ਾਰ ਦੇ ਉੱਤੇ ਹਰ ਸਾਲ ਬਹੁਤ ਭਰਵਾਂ ਮੇਲਾ ਲੱਗਦਾ। ਸੋ ਇਸ ਮੇਲੇ ਦੇ ਦੌਰਾਨ ਸੰਗਤਾਂ ਇਲਾਕੇ ਚੋਂ ਆਉਂਦੀਆਂ ਨੇ, ਆਪਣੀਆਂ ਸੁੱਖਾਂ ਸੁੱਖਦੀਆਂ ਨੇ। ਸੁੱਖਾਂ ਸੁੱਖਣ ਤੋਂ ਬਾਅਦ ਤੁਸੀਂ ਆਮ ਤੌਰ ਤੇ ਵੇਖ- ਵੇਖਿਆ ਹੋਵੇਗਾ ਵੀ ਹਰ ਥਾਂ ਦੇ ਉੱਤੇ ਪ੍ਰਸ਼ਾਦ ਜਿਹੜਾ ਕਿਸੇ ਨਾ ਕਿਸੇ ਰੂਪ 'ਚ ਉਹ ਮਹਾਰਾਜ ਦੇ ਜਾਂ ਬਾਬੇ ਦੇ ਚਰਨਾਂ 'ਚ ਚੜਾਇਆ ਜਾਂਦਾ। ਪਰ ਇਸ ਮੇਲੇ ਦੀ ਖਾਸੀਅਤ ਕੀ ਹੈ? ਜਿਹੜੀ ਖਾਸੀਅਤ ਮੈਂ ਦੱਸਣਾ ਚਾਹੁੰਦਾ ਕਿ ਇਸ ਮੇਲੇ 'ਚ ਜਦੋਂ ਸੁੱਖਦੇ ਆ ਤੇ ਇੱਥੇ ਸ਼ਰਾਬ ਸੁੱਖੀ ਜਾਂਦੀ ਆ। ਜੇ ਕਿਸੇ ਨੇ ਬਾਹਰ ਜਾਣਾ ਵਿਦੇਸ਼ ਦੇ ਅੰਦਰ ਤੇ ਇੱਥੇ ਸੁੱਖ ਕੇ ਜਾਂਦਾ, ਹੇ ਬਾਬਾ ਜੀ ਮੈਨੂੰ ਵਿਦੇਸ਼ ਭੇਜ ਦਿਓ ਤੇ ਮੈਂ ਜਦੋਂ ਵਿਦੇਸ਼ ਤੋਂ ਵਾਪਸ ਆਵਾਂ ਤਾਂ ਤੁਹਾਡੇ ਚਰਨਾਂ 'ਚ ਇੱਕ ਵਧੀਆ ਵਿਸਕੀ ਦੀ ਬੋਤਲ ਦਾ ਜਿਹੜਾ ਭੋਗ ਤੁਹਾਡੇ ਚਰਨਾਂ 'ਚ ਚੜਾਊਂਗਾ। ਇਸੇ ਤਰ੍ਹਾਂ ਜ਼ਿਮੀਂਦਾਰ ਆਪਣੀ ਪੱਕੀ ਫਸਲ ਦੀ ਰਾਖੀ ਲਈ ਤੇ ਪੱਕੀ ਫਸਲ ਦੇ ਤੋਂ ਕਰਾਉਣ ਵਾਸਤੇ ਅਰਦਾਸ ਕਰਦੇ ਨੇ, ਬਾਬਾ ਜੀ ਇਸ ਵੇਲੇ ਕਣਕ ਦਾ ਝਾੜ ਵਧੀਆ ਹੋ ਜੇ ਤੇ ਮੈਂ ਤੁਹਾਡੇ ਦੇਸੀ ਸ਼ਰਾਬ ਦੀ ਬੋਤਲ ਚੜਾਊਂਗਾ। ਇਸੇ ਤਰ੍ਹਾਂ ਲੋਕ ਆਪਣੀ ਸੁੱਖਾਂ ਸੁੱਖਦੇ ਨੇ, ਕੋਈ ਪੁੱਤ ਦੀ, ਕੋਈ ਧੀ ਦੀ, ਕੋਈ ਵਿਆਹ ਦੀ, ਕੋਈ ਕਿਸੇ ਦੀ, ਤੇ ਉਸ ਸੁੱਖ ਦੇ ਦੌਰਾਨ ਸ਼ਰਧਾ ਵਜੋਂ ਬਾਬਾ ਰੋਡੇ ਸ਼ਾਹ ਦੇ ਚਰਨਾਂ 'ਚ ਸ਼ਰਾਬ ਦੀ ਬੋਤਲ ਲੈ ਕੇ ਆਉਂਦੇ ਨੇ ਤੇ ਸ਼ਰਾਬ ਜਿੱਥੇ ਚੜ੍ਹਦੀ ਹੈ ਤੇ ਇੱਥੇ ਸ਼ਰਾਬ ਦਾ ਭੋਗ ਲੱਗਣ ਤੋਂ ਬਾਅਦ ਜਿਹੜੀ ਬੋਤਲ ਵੱਧਦੀ ਹੈ ਉਹ ਸਾਰੀ ਦੀ ਸਾਰੀ ਸੰਗਤ 'ਚ ਵਰਤਾਈ ਜਾਂਦੀ ਹੈ। ਸੋ ਇਸ ਮੇਲੇ ਦੀ ਖਾਸੀਅਤ ਇਹ ਦੱਸਣ ਵਾਸਤੇ ਮੈਂ ਚੰਡੀਗੜ੍ਹ ਤੋਂ ਤਾਂ ਆਇਆ ਵੀ ਆਮ ਤੌਰ ਤੇ ਜ਼ਿਲ੍ਹੇ ਅੰਮ੍ਰਿਤਸਰ 'ਚ ਮਸ਼ਹੂਰ ਹੈ ਕਿ ਬਾਬੇ ਰੋਡੇ ਸ਼ਾਹ ਦਾ ਮੇਲਾ, ਤੇ ਅੱਖੀਂ ਵੇਖਣ ਵਾਸਤੇ, ਇਹ ਜਾਚਣ ਵਾਸਤੇ ਵੀ ਵਾਕਈ ਜਿਹੜੇ ਲੋਕ ਮੰਨਤਾਂ ਜਾਂ ਸੁੱਖਣਾ ਸੁੱਖਦੇ ਨੇ ਕਿ ਮੈਂ ਸ਼ਰਾਬ ਚੜਾਊਂਗਾ, ਇੱਥੇ ਕਿਸੇ ਕਿਸਮ ਦੀ ਕੋਈ ਪਾਬੰਦੀ ਨਹੀਂ, ਕੋਈ ਪੁਲਿਸ ਨਹੀਂ, ਕਿਸੇ ਦਾ ਕੋਈ ਨਾਕਾ ਨਹੀਂ। ਇੱਥੇ ਸ਼ਰਧਾਵਾਨ ਲੋਕ ਜਿਹੜੇ ਆਪਣੇ ਘਰਾਂ ਤੋਂ ਦੇਸੀ ਦਾਰੂ ਕੱਢ ਕੇ ਠੇਕੇ ਤੋਂ ਲਿਆ ਕੇ ਜਾਂ ਵਿਦੇਸ਼ ਚੋਂ ਆਉਂਦੇ ਸਮੇਂ ਇੱਕ ਅੱਛੀ ਦਾਰੂ ਲਿਆ ਕੇ ਆਪਣੀ ਸੁੱਖਣਾ ਪੂਰੀ ਹੋਣ ਤੋਂ ਬਾਅਦ ਇੱਥੇ ਬਾਬੇ ਦੇ ਚਰਨਾਂ 'ਚ ਜਿਹੜੀ ਆ ਵਿਸਕੀ ਚੜਾਈ ਜਾਂਦੀ ਆ ਤੇ ਉਹ ਦਾਰੂ ਜਿਹੜੀ ਆ ਸੰਗਤ ਨੂੰ ਵਰਤਾਈ ਜਾਂਦੀ ਆ। ਤੁਸੀਂ ਵੇਖ ਰਹੇ ਹੋ ਇਹ ਕੈਮਰਾਮੈਨ ਮੇਰਾ ਦਿਖਾ ਰਿਹਾ ਕਿ ਕਿਵੇਂ ਸੰਗਤਾਂ ਜਿਹੜੀਆਂ ਨੇ ਢੋਲ ਢਮੱਕੇ ਦੇ ਨਾਲ ਇਸ ਮੇਲੇ 'ਚ ਸ਼ਾਮਲ ਹੋ ਰਹੀਆਂ ਨੇ। ਵੱਖ-ਵੱਖ ਟੋਲੀਆਂ ਬਣਾ ਕੇ ਬਾਬੇ ਦੇ ਚਰਨਾਂ 'ਚ ਚੜਾਈ ਦਾਰੂ ਜਿਹੜੀ ਆ ਵਰਤਾਈ ਜਾ ਰਹੀ ਆ।
ਇਹ ਹੈਗਾ ਬਾਬਾ ਰੋਡਾ।
ਭਾਈ ਜੀ, ਬਾਬੇ ਰੋਡੇ ਦੇ ਮੇਲੇ ਆਏ, ਕੀ ਕਹਿਣਾ ਚਾਹੋਗੇ ਮੇਲੇ ਬਾਰੇ, ਕਿੱਦਾਂ?
ਇਹ ਭਾਜੀ ਬਹੁਤ ਵਧੀਆ ਮੇਲਾ ਵਾ, ਹਰ ਸਾਲ ਹੁੰਦਾ ਵਾ ਤੇ ਸਾਨੂੰ ਮੇਰੇ ਹਿਸਾਬ ਨਾਲ ਮੈਂ ਆ ਮੇਲੇ ਪੰਜੀ ਤੀਹ ਮੇਲੇ ਵੇਖ ਚੁੱਕਾ ਵਾਂ।
ਜੀ ਜੀ।
ਹਾਂਜੀ, ਤੇ ਮੇਲਾ ਵਧੀਆ ਵੇਖਣ ਵਾਲਾ ਪੰਜਾਬ ਦੇ ਸਾਰੇ ਵੇਖਿਆ ਕਰੋ ਭੈਣ ਭਰਾ।
ਜੀ, ਇੱਥੇ ਕਿੱਦਾਂ ਹੁਣ ਅਹ, ਪ੍ਰਸ਼ਾਦ ਜਿਹੜਾ ਸਾਡਾ ਦਾਰੂ ਦਾ ਚੜ੍ਹਦਾ ਤੇ?
ਹਾਂਜੀ, ਇੱਥੇ ਨਾ ਦਾਰੂ ਚੜ੍ਹਦੀ ਆ, ਇੱਥੇ ਭਾਜੀ ਤਾਂ ਬਾਰਾਂ ਮਹੀਨੇ ਚੜ੍ਹਦੀ ਆ ਤੇ ਹੁਣ ਚੜ੍ਹਦੀ ਆ ਤਿੰਨ ਚਾਰ ਦਿਨ, ਕਈਆਂ ਦੇ ਕੈਨ ਪੇਟੀ ਨੇ ਪੇਟੀ ਚੜ੍ਹਦੀ ਆ, ਉਹਦਾ ਬਾਰਾਂ ਮਹੀਨੇ ਚੜ੍ਹਦੀ ਆ।
ਜੀ ਜੀ। ਤੇ ਇੱਥੇ ਸਾਰੀਆਂ ਜਿਹੜੀਆਂ ਮੰਨਤਾਂ ਜਿਹੜੀਆਂ ਜੋ ਕੋਈ ਕੋਈ ਸੁੱਖ ਨਾਲ ਸੁੱਖ ਦਾ ਪੂਰੀ ਹੁੰਦੀ ਆ?
ਇੱਥੇ ਭਾਜੀ ਲੋਕਾਂ ਦੇ ਬੱਚੇ ਵੀ ਹੁੰਦੇ ਆ, ਵਿਆਹ ਵੀ ਹੁੰਦੇ ਆ, ਭੈਣ ਭਰਾ ਦੇ ਬੱਚੇ ਬਾਹਰ ਵੀ ਜਾਂਦੇ ਆ, ਇੱਥੇ ਸਭ ਸਭ ਹੁੰਦਾ ਵਾ।
ਜੀ। ਹਾਂਜੀ ਭਾਈ, ਤੁਸੀਂ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਮੈਂ ਤਾਂ ਫਸਟ ਟਾਈਮ ਆਇਆ, ਮੈਂ ਚੰਡੀਗੜ੍ਹੋਂ ਆਇਆ ਜੀ।
ਜੀ।
ਆਪਣਾ ਕੁੰਬੜਾ ਸੋਹਾਣਾ ਮੌਲੀ ਵੈਦਵਾਨ, ਸਾਡੇ ਪੁਆਧ ਇਲਾਕੇ ਤੋਂ। ਮੈਂ ਕਰਮਜੀਤ ਸਿੰਘ ਲੰਬੜਦਾਰ ਹੈ ਪਿੰਡ ਤੋਂ ਤੇ
ਜੀ, ਕਿਹੜੇ ਪਿੰਡ ਤੋਂ ਜੇ?
ਇਹ ਚੰਡੀਗੜ੍ਹ ਤੋਂ ਆਏ ਭਾਜੀ ਨੇ।
ਮੋਹਾਲੀ ਤੋਂ, ਤੇ ਪਿੰਡ ਮੇਰਾ ਮੌਲੀ ਵੈਦਵਾਨ ਹੈ।
ਮੈਂ ਵੀ ਮੋਹਾਲੀ ਦਾ ਹੀ ਹਾਂ। ਅੱਛਾ, ਮੈਲੀ ਬਹੁਤ ਵਧੀਆ, ਬਹੁਤ ਵਧੀਆ, ਬੱਲੇ ਬੱਲੇ ਬੱਲੇ, ਇਹ ਤਾਂ ਮੇਰੇ ਸ਼ਹਿਰ ਹੀ ਹੋ।
ਹਾਂਜੀ ਹਾਂਜੀ, ਤੇ ਮੈਨੂੰ ਬਹੁਤ ਵਧੀਆ ਲੱਗਿਆ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਬਹੁਤ ਵਧੀਆ ਲੱਗਿਆ।
ਜੀ।
ਜਿੰਨੀ ਵੀ ਸੰਗਤ ਆਈ ਸਾਰਿਆਂ ਨੂੰ ਮੈਂ ਫਤਿਹ ਅਰਜ਼ ਕਰਦਾ।
ਤੇ ਪਹਿਲੀ ਵਾਰ ਆਏ ਹੋ, ਕਿੰਨੀ ਵਾਰ ਆਏ ਹੋ?
ਹਾਂਜੀ, ਮੈਂ ਫਸਟ ਟਾਈਮ ਫਸਟ ਟਾਈਮ ਆਇਆ।
ਤੇ ਕਿਵੇਂ ਲੱਗਾ ਤੁਹਾਨੂੰ ਆਣ ਕੇ ਇੱਥੇ?
ਬਹੁਤ ਵਧੀਆ ਲੱਗਿਆ ਜੀ। ਹੁਣ ਦਾਰੂ ਚੱਲ ਰਹੀ, ਨਾ ਕੋਈ ਪੁਲਿਸ ਵਾਲਾ ਪਕੜਦਾ, ਨਾ ਕੋਈ, ਸਿਸਟਮ ਵੀ ਬਹੁਤ ਵਧੀਆ।
ਜੀ
ਸ਼ਰਾਬੀ ਪਏ ਨੇ ਸਾਰੇ, ਸ਼ਰਾਬ ਪੀ ਜਾਂਦੇ। ਨਹੀਂ, ਆਪਣੇ ਵਿਆਹ 'ਚ ਆਮ ਹੀ ਦੇਖਦੇ ਹਾਂ ਆਪਾਂ, ਵਿਆਹ ਸਾਂਭਣਾ ਬੜਾ ਔਖਾ ਹੋ ਜਾਂਦਾ ਵੀ ਦੂਜਾ ਦੂਜੇ ਨਾਲ ਨਾ ਲੜ ਪਏ, ਤੇ ਇੱਥੇ ਤਾਂ ਕਰੋੜਾਂ ਦੇ ਨਾਲ ਸੰਗਤ ਹੈ ਵੀ ਬਹੁਤ ਵਧੀਆ ਲੱਗਿਆ, ਬਹੁਤ ਵਧੀਆ।
ਜੀ
ਕੋਈ ਸ਼ਾਂਤ ਏਰੀਆ, ਕਿਸੇ ਨੇ ਕਿਸੇ ਨੂੰ ਕੋਈ ਮਾਰ ਧਾੜ ਨਹੀਂ, ਕੁਛ ਨਹੀਂ। ਬਹੁਤ I am very happy.
ਜੀ। Thank you, thank you ਬਹੁਤ।
Thank you.
ਮੈਂ ਕਿਹਾ ਦਿਖਾ ਦਈਏ ਸਾਰੇ ਪੰਜਾਬ ਨੂੰ ਆਪਣਾ ਇਤਿਹਾਸ ਪੰਜਾਬੀਆਂ ਦਾ। ਸਭ ਤੋਂ ਆਏਗੀ, ਟੀਵੀ 'ਚ ਆਏਗੀ। ਤਾਂ ਕਰਿਓ,
ਜੈ ਬਾਬੇ ਰੋਡੇ ਦੀ, ਜੈ ਬਾਬੇ ਰੋਡੇ ਦੀ, ਜੈ ਬਾਬੇ ਰੋਡੇ ਦੀ।
ਲਓ ਲਓ।
ਭਰੀ ਹੁੰਦੀ ਨਹੀਂ ਗਈ, ਫੜਦਾ ਰਿਹਾ, ਬੜਾ ਹੀ ਉਹਦਾ ਬੜੀ ਫੜਦਾ ਰਿਹਾ, ਫੜਦਾ ਰਿਹਾ।
ਚਲੋ, ਧੰਨਵਾਦ ਜੀ ਬਹੁਤ।
ਆਈਆਂ ਪਿੰਡੇ ਆ ਪਈਆਂ ਵਾਲੇ ਚ ਬਾਬਾ। ਹਾਂ, ਨੂੰ ਕਰਦੇ
ਤੇ ਗਾਟ ਵੱਜ ਕੇ ਤੇ ਅੰਮ੍ਰਿਤਸਰ ਜਵਾਬ ਮਿਲ ਗਿਆ, ਗੁਰਦਾਸਪੁਰ ਮਿਲ ਗਿਆ। ਮੈਂ ਬਾਬਾ ਰੋਡਿਆ, ਜਿੱਥੇ ਆਪਾਂ ਚੱਲੇ ਨਾ ਉੱਥੇ ਆਪਰੇਸ਼ਨ ਹੋ ਜੇ, ਮੇਰੇ ਭਾਈ ਸਾਡੇ ਦੀ ਜਾਨ ਬਚ।
ਬੋਤਲ
ਇਹ ਟੀਵੀ ਜਾਊਗੀ ਫੋਟੋ ਭਾਈ, ਟੀਵੀ ਜਾਉਣੀ ਚਾਹੀਦੀ ਫੋਟੋ ਏ।
ਆਏਗੀ, ਆਏਗੀ, ਕਿਉਂ ਨਹੀਂ ਆਏਗੀ? ਭਾਈ, ਤੁਸੀਂ ਬਾਬੇ ਰੋਡੇ ਦੇ ਮੇਲੇ ਤੇ ਆਏ ਹੋ ਤੇ ਬਾਬੇ ਰੋਡੇ ਦੇ ਅਹ, ਸੰਬੰਧਿਤ ਜਾਂ ਮੇਲੇ ਸੰਬੰਧੀ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ ਸਰ। ਬਾਬੇ ਰੋਡੇ ਤੇ ਇਹ ਗੱਲ ਵੀ ਅਸੀਂ ਜੱਦੀ ਪੁਸ਼ਤੀ ਆਉਂਦੇ ਆ ਤੇ ਆਉਂਦੇ ਵੀ ਰਹਿੰਦੇ ਆ, ਤੇ ਮਤਲਬ ਇਦਾਂ ਹੈ ਵੀ ਤੀਜੀ ਮੰਜ਼ਲ ਤੋਂ ਮੇਰੇ ਭਾਈ ਦੇ ਗੇਟ ਵੱਜ ਗਿਆ ਸੀ ਤੇ ਉਹਦੀ ਨਾੜ ਵੱਢ ਗਈ ਪੈਰ ਵਾਲੀ, ਤੇ ਗੁਰਦਾਸਪੁਰੋਂ ਉਹਨੇ ਐਡਮਿਟ ਕੀਤਾ ਤੇ ਉੱਥੋਂ ਨਹੀਂ ਗੱਲ ਬਣੀ, ਤੇ ਫਿਰ ਅੰਮ੍ਰਿਤਸਰ ਉਹਨਾਂ ਦਾਖਲ ਕੀਤਾ, ਉੱਥੋਂ ਵੀ ਨਹੀਂ ਗੱਲ ਬਣੀ। ਫਿਰ ਆਪਾਂ ਕਲਾਨੌਰ ਖੜਿਆ, ਕਲਾਨੌਰ ਖੜਿਆ ਤੇ ਫਿਰ ਮੁੜ ਕੇ ਉੱਥੇ ਮੈਂ ਰਾਹ ਦੇ ਵਿੱਚ ਸੁੱਖਣਾ ਸੁੱਖੀ ਵੀ ਬਾਬਾ ਰੋਡਿਆ, ਮੇਰੇ ਭਾਈਏ ਦਾ ਪੈਰ ਜਿਹੜਾ ਸੱਟ ਹੋਣਾ ਚਾਹੀਦਾ ਵਾ, ਤੇ ਮੈਂ ਤੇਰੇ ਛੇ ਬੋਤਲਾਂ ਸ਼ਰਾਬ ਦੀ ਲੈ ਕੇ ਆਊਂ, ਛੇ ਬੋਤਲਾਂ ਸ਼ਰਾਬ ਦੀ ਲੈ ਕੇ ਆਊਂਗਾ। ਮੈਂ ਵਧੀਆ ਵਧੀਆ ਫਰੂਟ ਪਾ ਕੇ ਲਿਆਂਦੀ ਜੀ ਸ਼ਰਾਬ। ਉਹ ਸਾਡੇ ਕੋਲ ਬੈਗ ਫਰੂਟ ਵਾਲਾ ਮੇਰੇ ਕੋਲ ਪਿਆ ਵਾ, ਤੇ ਮੈਂ ਸ਼ਰਾਬ ਕੱਢ ਕੇ ਲਿਆਂਦੀ ਵਿੱਚ।
ਫਿਰ ਭਾਈਏ ਦਾ ਪੈਰ ਠੀਕ ਹੋ ਗਿਆ?
ਪੈਰ ਬਿਲਕੁਲ ਸਹੀ ਹੈ ਜੀ, ਭਾਈਆ ਮੇਰਾ ਨਾਲ ਹੈ ਜੀ।
ਤੇ ਭਾਜੀ, ਤੁਸੀਂ ਦੱਸੋ ਕਿ ਜਿਸ ਤਰ੍ਹਾਂ ਭਾਜੀ ਨੇ ਕਿਹਾ ਵੀ ਮੈਂ ਰੋਡੇ ਦੇ ਸੁਖਣਾ ਸੁੱਖੀ ਸੀ ਤੇ ਮੇਰੀ ਸੁਖਣਾ ਪੂਰੀ ਹੋ ਗਈ, ਇਹ ਬਿਲਕੁਲ ਠੀਕ ਹੈ?
ਬਹੁਤ ਠੀਕ ਹੈ ਜੀ।
ਬਿਲਕੁਲ ਠੀਕ ਹੋ ਤੇ ਬਾਬੇ ਰੋਡੇ ਦੇ ਫਿਰ ਮੱਥਾ ਟੇਕਣ ਆਉਂਦੇ ਹੋ ਤੁਸੀਂ? ਠੀਕ। ਤੇ ਤੁਸੀਂ ਭਾਜੀ ਆਏ ਹੋ ਬਾਬੇ ਰੋਡੇ ਦੇ ਮੇਲੇ, ਤੁਹਾਨੂੰ ਕਿਵੇਂ ਲੱਗ ਰਿਹਾ?
ਹਾਂਜੀ ਭਾਜੀ, ਠੀਕ ਹੈ ਜੀ। ਬੇਗੋਵਾਲ ਤੋਂ ਆਏ ਹੈਗੇ ਆ ਤੇ ਆਉਂਦੇ ਰਹਿੰਦੇ ਹੈਗੇ ਆ, ਪਹਿਲਾਂ ਵੀ ਆਏ ਹੈਗੇ, ਹੁਣ ਵੀ ਆਏ ਹੈਗੇ ਆ। ਬੜਾ ਵਧੀਆ ਇਹ ਤੇ ਸਹੀ ਗੱਲ ਹੈ ਕਿ ਇੱਥੇ ਇੰਜੋਇਮੈਂਟ ਬਹੁਤ ਹੁੰਦਾ ਹੈ ਤੇ ਆਪਣੇ ਯਾਰ ਦੋਸਤ ਇਕੱਠੇ ਹੁੰਦੇ ਹੈਗੇ ਨੇ, ਆਪਣਾ ਇੰਜੋਇਮੈਂਟ ਕਰਦੇ ਹੈਗੇ ਆ ਤੇ ਬਹੁਤ ਵਧੀਆ ਇੰਜੋਇਮੈਂਟ ਹੈਗਾ। ਬਸ ਪਲੀਜ਼ ਮੇਰੇ ਵਾਸਤੇ ਸਿਰਫ ਇਹੀ ਗੱਲ ਹੈਗੀ ਹੈ।
ਜੀ, ਤੁਸੀਂ ਕਹਿਣਾ ਚਾਹੋਗੇ ਬਾਬੇ ਰੋਡੇ ਲਈ?
ਜੈ ਜੈਕਾਰ ਹੈ ਭਾਜੀ।
ਤੇ ਬਾਬੇ ਰੋਡੇ ਦੇ ਤੁਸੀਂ ਮੇਲੇ ਕਦੋਂ ਕਦੋਂ ਆਉਂਦੇ ਹੋ, ਸ਼ੁਰੂ ਹੋਏ ਹੋ?
ਮੈਂ ਪਹਿਲੀ ਵਾਰੀ ਆਇਆ ਜੇ, ਮੈਂ ਤਾਂ ਕਦੀ ਆਇਆ ਨਹੀਂ ਜੀ।
ਤੁਸੀਂ
ਮੈਂ ਚਾ- ਮੈਂ ਚਾਰ ਪੰਜ ਵਾਰੀ ਆ ਗਿਆ। ਬਾਬਾ ਜੀ ਜੈ ਜੈਕਾਰ ਹੈ ਜੀ, ਬਾਬਾ ਜੀ ਜੈ ਜੈਕਾਰ ਹੈ।
ਹੁਣ ਇੱਥੇ ਬਾਬੇ ਦੀ ਜਿਹੜੀ ਸੁੱਖਣਾ ਸੁੱਖਦੇ ਆ, ਉਹ ਪੂਰੀ ਹੁੰਦੀ ਹੈ?
ਪੂਰੀ ਹੁੰਦੀ ਹੈ ਜੀ, ਪੂਰੀ ਹੁੰਦੀ ਹੈ।
ਜੀ। ਹਾਂਜੀ, ਤੁਸੀਂ ਕਿੱਥੋਂ ਆਏ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਸਾਨੂੰ ਬਹੁਤ ਵਧੀਆ ਲੱਗਿਆ, ਅਸੀਂ ਬਹੁਤ ਖੁਸ਼ ਵਾਂ। ਇਸ ਜਗ੍ਹਾ ਤੇ ਆ ਕੇ ਸਾਨੂੰ ਬਹੁਤ ਸਕੂਨ ਮਿਲਦਾ। ਇੱਥੇ ਇੰਜੋਏ ਵਧੀਆ ਇੱਕ ਨੰਬਰ, ਆਪਣੇ ਰਿਸ਼ਤੇਦਾਰਾਂ ਨਾਲ ਬਹਿੰਦੇ ਆ ਤੇ ਬੜਾ ਮਜ਼ਾ ਆਉਂਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਮੈਂ ਟਾਟਾ ਮੋਟਰਸ ਤੋਂ ਕੁਲਵਿੰਦਰ ਸਿੰਘ, ਜਲੰਧਰ। ਮੈਂ ਟਾਟਾ ਮੋਟਰ ਦੀ ਗੱਡੀਆਂ 'ਚ ਡੀਲ ਕਰਦਾ। ਮੈਨੂੰ ਮੇਰੇ ਚਾਚਾ ਜੀ ਲੈ ਕੇ ਆਏ ਸੀ ਪਿਛਲੇ ਸਾਲ ਔਰ ਬਹੁਤ ਇੰਜੋਏ ਕੀਤਾ ਔਰ ਪੂਰੀ ਔਰ ਪੂਰੀ ਕਿਰਪਾ ਵੀ ਹੋਈ। ਤਾਂ ਹੀ ਅਸੀਂ ਉਸੇ ਕਿਰਪਾ ਦੇ ਤੇ ਅੱਜ ਬਾਬਾ ਜੀ ਨੇ ਫਿਰ ਬੁਲਾਇਆ ਹੈ ਤੇ ਅਸੀਂ ਬਾਬਾ ਜੀ ਦੇ ਦਰਸ਼ਨ ਕਰਨ ਆਏ ਹਾਂ।
ਤੇ ਤੁਸੀਂ ਭਾਜੀ?
ਸਟੋਰ ਬੇਗੋਵਾਲ, ਠੀਕ ਹੈ ਜੀ। ਅਸੀਂ ਹਰ ਸਾਲ ਆਈਦਾ, ਜਦੋਂ ਵੀ ਆਪਾਂ ਹੋਸ਼ ਸੰਭਾਲੀ ਹੈ, ਸਾਨੂੰ ਪਤਾ ਲੱਗਾ ਕਿ ਇੱਥੇ ਬਾਬੇ ਰੋਡੇ ਦੀ ਜਗ੍ਹਾ ਬਣੀ ਹੈ। ਅਸੀਂ ਆਣ ਕੇ ਦਰਸ਼ਨ ਕਰਦੇ ਹਾਂ ਤੇ ਸਾਡਾ ਮਨ ਖੁਸ਼ੀ ਨਾਲ ਭਰ ਜਾਂਦਾ ਹੈ।
ਤੇ ਜਿਹੜਾ ਇੱਕ ਜੀ ਦੱਸਿਓ ਵੀ ਜਿਹੜੀ ਅਹ, ਆਮ ਮੰਨਤਾ ਅਹ, ਕਿਤੇ ਜਿੱਥੇ ਜਾਂਦੇ ਆ ਮੰਦਿਰ 'ਚ ਕਿਤੇ ਪ੍ਰਸ਼ਾਦ ਚੜਾਇਆ ਜਾਂਦਾ, ਗੁਰਦੁਆਰੇ ਜਾਂਦੇ ਆਪਾਂ ਦੇਗ ਚੜਾਈ, ਇੱਥੇ ਜਿਹੜਾ ਸ਼ਰਾਬ ਦਾ ਹੀ ਆ ਕਿਉਂ ਚੜਾਇਆ ਜਾਂਦਾ ਵੀ?
ਇੱਥੇ ਸ਼ਰਾਬ ਨੂੰ ਸ਼ਰਾਬ ਸ਼ਰਾਬ ਨਹੀਂ ਕਹਿਣਾ, ਇੱਥੇ ਪ੍ਰਸ਼ਾਦ ਹੀ ਕਹਿੰਦੇ ਨੇ।
ਅੱਛਾ, ਪ੍ਰਸ਼ਾਦ।
ਸ਼ਰਾਬ ਕਹਿੰਦੇ ਤਾਂ ਕੁੱਟਣੀ ਪੈਂਦੀ ਹੈ।
ਅੱਛਾ।
ਪ੍ਰਸ਼ਾਦ ਹੀ ਜ਼ਿਆਦਾ ਕਹਿਣਾ ਹੈ।
ਪ੍ਰਸ਼ਾਦ।
ਪ੍ਰਸ਼ਾਦ ਚੜਾਉਂਦੇ ਆ।
ਪ੍ਰਸ਼ਾਦ ਚੜਾਉਂਦੇ ਹੋ।
ਸ਼ਰਾਬ ਦਾ ਨਾਂ ਨਹੀਂ ਲੈਣਾ, ਪ੍ਰਸ਼ਾਦ ਹੀ ਪ੍ਰਸ਼ਾਦ ਚੜਾਉਂਦੇ ਆ।
ਪ੍ਰਸ਼ਾਦ ਚੜਾਉਂਦੇ।
ਇਹ ਮੰਨਤਾ।
ਤੇ ਮੰਨਤਾ ਪੂਰੀ ਹੁੰਦੀ ਵੀ ਜਿਹੜੇ ਸੁੱਖਦੇ ਨੇ ਸ਼ਰਾਬ ਆਪਣੇ ਪ੍ਰਸ਼ਾਦ ਸੁੱਖਦੇ ਹੋ?
ਹਰ ਇੱਕ ਬੰਦੇ ਦੀ ਹਾਂਜੀ ਹਾਂਜੀ, ਹਰ ਇੱਕ ਬੰਦਾ ਕੋਈ ਵੀ ਸੁੱਖਣਾ ਸੁੱਖਦਾ, ਉਹਦੀ ਸੁੱਖਣਾ ਪੂਰੀ ਹੁੰਦੀ ਹੈ।
ਠੀਕ ਹੈ।
ਬਾਬੇ ਰੋਡੇ ਸ਼ਾਹ ਦੀ ਜੈ ਹੋ।
ਫੜ ਬੋਤਲ ਹੱਥ ਵਿੱਚ ਯਾਰਾ, ਬੋਤਲ ਚੋਂ ਦਿਸਦੀ ਤੂੰ ਨਾ ਕਰੋ, ਠੇਕੇ ਤੋਂ ਤੇਰਾ ਚੁਬਾਰਾ।
ਉਹਨੂੰ ਪਤਾ ਲੱਗ ਗਿਆ।